ਹਜ਼ੂਰੀ 'ਚ, ਕਿਉਂਕਿ ਬੱਚਾ ਜਰਾ ਵੱਡਾ ਹੋ ਜਾਂਦਾ ਤੇ ਦਿਲ ਕਰਦਾ ਸਾਡੇ ਕੋਲ ਇੱਕ ਗੱਡੀ ਵੀ ਆ ਜਾਵੇ। ਮੈਂ ਵੀ ਵੀਹ ਅਠਾਰਾਂ ਉੱਨੀ ਸਾਲਾਂ ਦਾ ਦਿਲ ਆ ਗਿਆ ਤੇ ਮੈਂ ਇੰਗਲੈਂਡ ਜਦੋਂ ਪਹੁੰਚਿਆ ਸੀ, ਉਹ ਵੀ ਕਿਵੇਂ ਪਹੁੰਚਿਆ ਸੀ ਜ਼ਰੂਰ ਅਖੀਰ ਦੱਸਾਂਗਾ। ਮੈਂ ਨਾਲ ਨਾਲ ਪੰਜ ਮਿੰਟ ਲਈ ਜਾ ਰਿਹਾ ਤੁਹਾਡੇ। ਸਾਧ ਸੰਗਤ ਜੀ, ਮੈਂ ਸੱਚ ਬੋਲਦਾ ਮੇਰੇ ਬੱਚਿਓ, ਮੇਰਾ ਵੀ ਦਿਲ ਕੀਤਾ ਕਿੱਦਾਂ ਮੈਂ ਜਦੋਂ ਇੰਗਲੈਂਡ ਗਿਆ, ਮੇਰੇ ਪਾਪਾ ਉੱਥੇ ਹੀ ਸੀਗੇ ਤੇ ਇੱਕ ਬੜਾ ਗੁਰਸਿੱਖ ਵੀਰ, ਅਮੀਰ ਵੀਰ, ਉਹ ਦੁਨੀਆ ਦੀ ਸਭ ਤੋਂ ਮਹਿੰਗੀ ਕਾਰ ਜਿਹੜੇ ਰਾਜੇ ਮਹਾਰਾਜੇ ਚਲਾਉਂਦੇ ਜੇ, ਉਹਦਾ ਨਾਂ ਜੇ ਰੋਲਸ ਰੋਇਸ, ਪੰਜ ਕਰੋੜ ਦੀ ਕਾਰ ਜੇ ਮੇਰੇ ਬੱਚਿਓ। ਮੈਂ ਸੁਣੀ ਸੀ, ਫੋਟੋ ਦੇਖੀ ਸੀ, ਪਰ ਮੈਂ ਅੱਖਾਂ ਨਾਲ ਕਾਰ ਨਹੀਂ ਸੀ ਕਦੀ ਵੇਖੀ। ਤੇ ਜਦੋਂ ਅੰਦਰ ਦੇਖਿਆ ਉੱਥੇ ਉਹ ਕਾਰ ਆਈ ਨਾ, ਉਹ ਵੀਰ ਲੈ ਕੇ ਆਇਆ, ਉਹਦਾ ਪਾਪਾ ਕਾਰ 'ਚ ਬੈਠਾ ਸੀ ਤੇ ਮੇਰੇ ਪਾਪਾ ਨੂੰ ਉਹਨੇ ਘਰੋਂ ਲੈਣਾ ਸੀਗਾ ਤੇ ਦੋਨਾਂ ਨੂੰ ਲਿਜਾ ਕੇ ਨਾ ਆਪਣੇ ਕੰਮ ਤੇ ਜਾ ਰਿਹਾ ਸੀ। ਰਸਤੇ 'ਚ ਗੁਰਦੁਆਰਾ ਪੈਂਦਾ ਸੀ, ਮੈਂ ਬਿਲਕੁਲ ਸੱਚ ਬੋਲ ਰਿਹਾ ਜੇ। ਤੇ ਉਹਨਾਂ ਦੋਨਾਂ ਨੂੰ ਗੁਰਦੁਆਰੇ ਲਾਹਣਾ ਸੀ ਉਹਨੇ ਵੀਰ ਨੇ ਤੇ ਆਪ ਕੰਮ ਤੇ ਚਲੇ ਜਾਣਾ ਸੀ। ਹੁਣ ਮੈਂ ਪਾਪਾ ਨੂੰ ਕਾਰ 'ਚ ਬਿਠਾਇਆ, ਕਾਰ ਤੁਰ ਪਈ, ਐਦਾਂ ਕਰਕੇ ਹੱਥ ਜੋੜੇ ਮੇਰੇ ਬੱਚਿਓ, ਲੱਗ ਦਿਲ ਕਰ ਪੈਂਦਾ, ਵਾਹਿਗੁਰੂ ਕਦੀ ਮੈਂ ਇਹੋ ਜਿਹੀ ਸੋਹਣੀ ਕਾਰ ਦਾ ਝੂਟਾ ਲੈ ਲਾਂਗਾ। ਹੁਣ ਝੂਟਾ ਹੀ ਮੰਗਣਾ ਸੀ, ਕਿਉਂਕਿ ਲੋਲੀਪੌਪ ਖਾਣ ਜੋਗੇ ਪੈਸੇ ਨਾ ਹੋਣ ਤੇ ਮੈਂ ਪੰਜ ਕਰੋੜ ਦੀ ਕਾਰ। ਦਸ ਸਾਲ ਉੱਥੇ ਇੰਗਲੈਂਡ 'ਚ ਰਿਹਾ ਮੈਂ, ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕੀਤਾ। ਜਾਂ ਐਦਾਂ ਫਿਰ ਮੈਂ ਤੁਹਾਨੂੰ ਸਮਝਾਵਾਂ, ਇਹ ਗੁਰੂ ਦਾ ਹੁਕਮ ਮੰਨ ਕੇ ਕੰਮ ਕੀਤਾ। ਪੰਦਰਾਂ ਮਿੰਟ ਰੋਜ਼ ਦਾ ਪਾਠ ਕਰਨ ਨੂੰ ਬੱਚਿਆਂ ਨੂੰ ਕਹਿੰਦਾ ਵਾਂ, ਪੰਦਰਾਂ ਮਿੰਟ। ਉਹ ਸਾਡੀਆਂ ਦਾਦੀਆਂ ਨਾਨੀਆਂ ਸੀ ਨਾ, ਮੈਨੂੰ ਯਾਦ ਆ, ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਤੇ ਰਾਤ ਨੂੰ ਬੈੱਡ ਟਾਈਮ ਸਟੋਰੀ ਸਾਡੇ ਬਿਸਤਰੇ ਤੇ ਆ ਜਾਂਦੀਆਂ ਸੀਗੀਆਂ। ਸਾਨੂੰ ਬੈੱਡ ਟਾਈਮ ਸਟੋਰੀ, ਸਾਖੀਆਂ। ਉਹ ਦਾਦੀਆਂ ਨਾਨੀਆਂ ਕਿੱਥੇ ਗਈਆਂ? ਉਹ ਮੇਰੀਆਂ ਭੈਣਾਂ ਕਿੱਥੇ ਗਈਆਂ? ਭੁੱਲ ਗਈਆਂ। ਉਹ ਸਾਨੂੰ ਸਾਖੀਆਂ ਕੀ ਸੁਣਾਉਂਦੀਆਂ ਸੀਗੀਆਂ? ਭਾਈ ਤਾਰੂ ਸਿੰਘ ਨੇ ਖੋਪੜੇ ਲੁਹਾ ਲਏ ਪਰ ਕੇਸ ਨਹੀਂ ਸੀ ਕਟਵਾਏ। ਉਹ ਮਾਤਾਵਾਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਾ ਕੇ ਗਲੇ ਹਾਰ ਪਵਾ ਲਏ ਪਰ ਧਰਮ ਨਹੀਂ ਸੀ ਛੱਡਿਆ। ਪਰ ਮਾਫ ਕਰਨਾ, ਅੱਜ ਤਾਂ ਮਾਫ ਕਰਨਾ, ਲੋਕੀ ਕੀ ਕਹਿਣਗੇ, ਲੋਕੀ ਕੀ ਕਹਿਣਗੇ। ਮੇਰੇ ਬੱਚਿਓ, ਜਿਨ੍ਹਾਂ ਦੇ ਦਾਦਾ ਜੀ ਨਾਨਾ ਜੀ ਮੇਰੇ ਵਰਗੇ ਜੇ ਨਾ, ਬਿਊਟੀ ਪਾਰਲਰ ਤੇ ਨਾਈ ਦੁਕਾਨ ਉਹਨਾਂ ਵਾਸਤੇ ਨਹੀਂ ਜੇ ਪਿਆਰੇ ਬੱਚਿਓ। ਤੇ ਜੇ ਤੁਸੀਂ ਬਿਊਟੀ ਪਾਰਲਰ ਨਾਈ ਦੁਕਾਨ ਤੇ ਜਾਣਾ ਵੀ ਹੈ ਨਾ, ਤੇ ਤੁਸੀਂ ਮੋਬਾਈਲ ਬਹੁਤ ਵੇਖਦੇ ਹੋ। ਅੱਜ ਅੰਗਰੇਜ਼ ਸਿੱਖ ਬਣਨ ਲੱਗ ਪਏ ਜੇ, ਸਾਢੇ ਸੱਤ ਲੱਖ ਅੰਗਰੇਜ਼, ਉਹ ਗੁਰੂ ਗ੍ਰੰਥ ਸਾਹਿਬ ਪਾਠ ਵੀ ਕਰਦੇ ਪਏ ਜੇ, ਦਾੜ੍ਹੀ ਕੇਸ ਵੀ ਰੱਖ ਲਿਆ ਉਹਨਾਂ ਨੇ। ਤੇ ਤੁਹਾਨੂੰ ਕੀ ਹੋਈ ਜਾ ਰਿਹਾ ਹੈ? ਉਹਨਾਂ ਨੇ ਪੈਸਾ ਵੀ ਵੇਖ ਲਿਆ, ਪੜ੍ਹਾਈਆਂ ਵੀ ਕਰ ਲਈਆਂ, ਘਰ 'ਚ ਕੋਈ ਸ਼ਾਂਤੀ ਨਹੀਂ ਜੇ, ਬੜੇ ਲੜਾਈ ਝਗੜੇ ਜਦੋਂ ਪੰਜ ਪੰਜ ਸ਼ਾਦੀਆਂ ਕਰ ਲੈਂਦੇ। ਸੋ ਇਹ ਕੌਮ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਜੇ। ਮੈਂ ਵੀ ਤਿੰਨ ਮਹੀਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ ਸੀਗੀਆਂ। ਇੰਗਲੈਂਡ ਜਦੋਂ ਪਹੁੰਚਿਆ ਸੀਗਾ ਤੇ ਤਿੰਨ ਮਹੀਨੇ ਮੈਂ ਨੌਕਰੀ ਨਹੀਂ ਮਿਲੀ, ਮੈਂ ਵਰਕ ਪਰਮਿਟ ਲੈ ਕੇ ਗਿਆ ਸੀਗਾ। ਤੇ ਆਪਣੇ ਪੰਜਾਬ ਦੇ ਮੁੰਡੇ ਦੋ ਮੈਨੂੰ ਕਹਿੰਦੇ, ਵੀਰੇ, ਉਹ ਵੀਰੇ, ਉਹ ਤੂੰ ਦਰ ਦਰ ਦੀਆਂ ਠੋਕਰਾਂ ਖਾਂਦਾ ਪਿਆ, ਤੈਨੂੰ ਪਤਾ ਨਹੀਂ ਅੰਗਰੇਜ਼ ਲੋਕ ਸਿੱਖਾਂ ਨੂੰ ਨੌਕਰੀ ਨਹੀਂ ਦਿੰਦੇ? ਮੈਂ ਕਿਹਾ ਅੰਗਰੇਜ਼ਾਂ ਨੇ ਮੈਨੂੰ ਵਰਕ ਪਰਮਿਟ ਦਿੱਤਾ ਹੈ, ਨੌਕਰੀ ਦੇਣੀ ਪਏਗੀ। ਉਹ ਕਹਿੰਦਾ ਦੋਨਾਂ ਚੋਂ ਇੱਕ, ਵੀਰੇ ਨਹੀਂ ਦੇਣਗੇ। ਮੈਂ ਫਿਰ ਵੀਹ ਸਾਲ ਦਾ, ਮੈਂ ਕਿਹਾ ਵੀਰੇ ਕੀ ਕਰਾਂ ਯਾਰ, ਮੈਂ ਨੌਕਰੀ ਮਿਲ ਜਾਵੇ, ਉਹ ਬੰਦਾ ਪੁੱਛ ਬਹਿੰਦਾ। ਤੇ ਕਹਿੰਦਾ ਤੂੰ ਮੇਰੇ ਵਰਗਾ ਬਣ ਜਾ, ਹੈ ਨਾ, ਜਿਹੜੇ ਨੌਜਵਾਨ ਕਹਿੰਦੇ ਦਾੜ੍ਹੀ ਕੇਸਾਂ ਨੂੰ ਅੰਬ ਲੱਗਣੇ ਆ, ਕਹਿੰਦਾ ਤੂੰ ਮੇਰੇ ਵਰਗਾ ਬਣ ਜਾ, ਤੈਨੂੰ ਸਵੇਰੇ ਨੌਕਰੀ ਮਿਲ ਜਾਏਗੀ। ਮੈਨੂੰ ਸਮਝ ਨਹੀਂ ਆਈ ਤੇਰੇ ਵਰਗਾ ਕਿਵੇਂ ਬਣੀਦਾ। ਉਹ ਦੂਜਾ ਬੋਲ ਪਿਆ, ਚੱਲ ਤੈਨੂੰ ਮੈਂ ਨਾਈ ਦੁਕਾਨ ਤੇ ਲੈ ਕੇ ਚੱਲਾਂ। ਵਾਹਿਗੁਰੂ, ਥੋੜ੍ਹੀ ਜਿਹੀ ਦਾੜ੍ਹੀ ਆਈ ਸੀ ਮੇਰੀ, ਕੇਸ ਪੂਰੇ ਮੇਰੇ ਦਸਤਾਰ। ਚੱਲ ਨਾਈ ਦੁਕਾਨ ਤੇ ਦਾੜ੍ਹੀ ਕਟਾ, ਪਗੜੀ ਲਾਹ, ਤੈਨੂੰ ਸਵੇਰੇ ਨੌਕਰੀ ਮਿਲ ਜਾਏਗੀ। ਸਾਧ ਸੰਗਤ ਜੀਓ, ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ। ਇਹ ਝੁੰਮਦੀ ਮੈਂ ਦੇਖੀ ਸਾਰੇ, ਮੈਂ ਵੱਡੇ ਵੱਡੇ ਵੀਰ ਭੈਣਾਂ ਵੇਖੇ ਗੁਰਦੁਆਰੇ ਵਿੱਚ ਭੂੰ ਝੁੰਮਦੇ ਵੇਖਦਾ ਵਾਂ, ਤੇ ਸ਼ਾਮ ਨੂੰ ਬਿਊਟੀ ਪਾਰਲਰ ਤੇ ਨਾਈ ਦੁਕਾਨ ਤੇ ਬੈਠੇ ਹੁੰਦੇ ਆ। ਗੁਰੂ ਸਮੱਤ ਬਖਸ਼ੇ। ਇਹੀ ਭੋਲਿਆਂ ਨੂੰ ਵਾਪਸ ਲੈ ਕੇ ਆਣਾ ਜੇ। ਅੱਜ ਤੁਹਾਡੇ ਘਰਾਂ 'ਚ ਲੜਾਈਆਂ, ਝਗੜੇ, ਕਲੇਸ਼, ਦੁੱਖ, ਬਿਮਾਰੀਆਂ ਦਾ ਕਾਰਨ ਇਹੀ ਜੇ। ਦੁੱਖ ਦੇਣ ਵਾਲਾ ਵੀ ਇਹੀ ਜੇ ਤੇ ਸੁੱਖ ਦੇਣ ਵਾਲਾ ਵੀ ਇਹੀ ਜੇ। ਤੇ ਮੇਰੀ ਸੱਤ ਕਰੋੜ ਦੀ ਬਿਲਡਿੰਗ ਸੜ ਗਈ ਨਾ ਤੇ ਦੁੱਖ ਨਹੀਂ ਲੱਗਾ। ਸੱਤ ਕਰੋੜ ਦੀ ਬਿਲਡਿੰਗ ਸੜ ਜਾਵੇ, ਦੁੱਖ ਨਾ ਲੱਗੇ, ਇਹ ਕਿਹੜੀ ਸ਼ਕਤੀ ਆ ਪਿੱਛੇ? ਸੁਖਮਨੀ ਸਾਹਿਬ ਦਾ ਪਾਠ ਬੜਾ ਕਰਦੀਆਂ ਮੇਰੀਆਂ ਭੈਣਾਂ, ਚਾਲੀ ਚਾਲੀ ਪਾਠ ਕਰੀ ਜਾਂਦੀਆਂ, ਉੱਤੋਂ ਲੰਘੀ ਜਾ ਰਿਹਾ। ਏਕ ਵੀ ਨਾ ਦੇ ਦਸ ਵੀ ਹਿਰਲੇ। ਪਚਵੰਜਾ ਸਾਲਾਂ 'ਚ ਦਸ ਬਿਲਡਿੰਗਾਂ ਦਾ ਮਾਲਕ ਬਣ ਗਿਆ, ਇੱਕ ਸੜ ਗਈ ਤਾਂ ਕੀ ਹੋ ਗਿਆ, ਨੌ ਤਾਂ ਅਜੇ ਵੀ ਉੱਥੇ ਪਈ ਆ ਨਾ। ਦੁੱਖ ਆਏਗਾ ਪਰ ਦੁੱਖ ਲੱਗੇਗਾ ਨਹੀਂ। ਅੱਜ ਦੁਨੀਆ ਤੇ ਰਾਜ ਕਰਨ ਵਾਲੀ ਕੌਮ ਜੇ, ਮੈਂ ਕਦੀ ਕੇਸਾਂ ਦੀ ਬੇਅਦਬੀ ਨਹੀਂ ਕੀਤੀ। ਅੱਜ ਇੱਕ ਸੌ ਪੰਜ ਅੰਗਰੇਜ਼ ਨੌਕਰੀ ਪਏ ਕਰਦੇ ਨੇ ਮੇਰੇ ਕੋਲ, ਗੁਰੂ ਸਾਹਿਬ ਦੀ ਕਿਰਪਾ ਜੇ। ਇਹ ਮੈਂ ਬੱਚਿਆਂ ਨੂੰ ਦੱਸਦਾ ਹੋਇਆ ਆਪਣੀ ਘਰ ਵਾਪਸੀ ਦੀ ਤਿਆਰੀ ਕਰਦਾ ਵਾਂ। ਜੇ ਜ਼ਿੰਦਗੀ ਕੁਝ ਬਣਨਾ ਚਾਹੁੰਦੇ ਹੋ ਤੇ ਗੁਰੂ ਦਾ ਹੁਕਮ ਮੰਨਣਾ ਹੀ ਪਏਗਾ ਸਾਨੂੰ, ਕਿਉਂ ਗੁਰੂ ਨੂੰ ਸਾਰੇ ਮੰਨਦੇ ਆ ਪਰ ਹੁਕਮ ਕੋਈ ਵਿਰਲਾ ਹੀ ਮੰਨਦਾ। ਤੇ ਜੇ ਮਾਤਾ ਪਿਤਾ ਭੁੱਲ ਵੀ ਗਏ ਤੇ ਮੈਂ ਤਾਂ ਖੁੱਲ੍ਹ ਕੇ ਕਹਿ ਦੇਣਾ ਹੋਣਾ, ਜੇ ਡੀਜੇ ਸ਼ੀਜੇ ਲੱਗਣਾ ਹੋਵੇ ਨਾ ਇੱਥੇ ਤੇ ਫਿਰ ਤਾਂ ਰੌਣਕਾਂ ਹੀ ਰੌਣਕਾਂ ਹੈ ਨਾ, ਕਿਉਂਕਿ ਅੱਜ ਗੁਰੂ ਦੀ ਗੱਲ ਸੁਣਨੀ ਬੜੀ ਔਖੀ ਲੱਗ ਰਹੀ ਲੋਕਾਂ ਨੂੰ।
ਹੁਣ ਨਹੀਂ ਬਾਈਟ ਬੂਟ ਕਰ ਲਾਂਗੇ ਜੋ ਆਹੀ ਗੱਲਾਂ ਨਹੀਂ ਕਰਨੀਆਂ।
ਗੁਰੂ ਮਿਹਰ ਕਰੇ, ਗੁਰੂ ਸਮੱਤ ਬਖਸ਼ੇ।
ਬਾਈਟ ਕਰ ਲਾਂਗੇ, ਬਾਈਟ ਕਰ ਲਾਂਗੇ।
ਆਓ ਹੁਣ ਤੁਹਾਨੂੰ ਹੋਰ ਇੱਕ ਸੋਹਣੀ ਚੀਜ਼ ਦਿਖਾਈਏ, ਨਿੱਕੇ ਬੱਚਿਆਂ ਦੇ ਗੁਣ ਦਿਖਾਈਏ, ਤੁਸੀਂ ਹੈਰਾਨ ਹੋਵੋਗੇ ਸਾਧ ਸੰਗਤ ਜੀਓ।
ਆਹੀ ਗੱਲਾਂ ਦੱਸਣੀਆਂ।
ਤੇ ਮੈਂ ਭੁੱਲ ਜ਼ਰੂਰ ਦੱਸਾਂਗਾ ਤੁਹਾਨੂੰ ਅਖੀਰ ਵਿੱਚ, ਆਪਣੀ ਭੁੱਲ ਮੇਰੀ ਜ਼ਰੂਰ ਸੁਣ ਕੇ ਜਾਇਆ ਜੇ।
ਆਪਣੇ ਕਰ ਲਾਂਗੇ ਉਹੀ ਕੰਮ ਕੋਈ।
ਤੁਹਾਡੀਆਂ ਛੋਟੀਆਂ ਛੋਟੀਆਂ ਭੁੱਲਾਂ ਅੱਜ ਕੋਸ਼ਿਸ਼ ਕਰੋ ਜਾਣ ਤੋਂ ਪਹਿਲੇ ਆਪਣੇ ਆਪ ਗੁਰੂ ਮਹਾਰਾਜ ਅੱਗੇ ਹੱਥ ਜੋੜ ਕੇ ਕਹਿ ਦਿਓ, ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੈ।
ਇਹ ਰੀਲ ਪਾ ਦਿਓ।
ਅਜੇ ਤੁਹਾਡਾ ਜੀਵਨ ਸੌ ਸੌ ਸਾਲ ਤੱਕ ਜਾਣਾ ਹੈ, ਬੜਾ ਜੀਵਨ ਪਿਆ ਤੁਹਾਡਾ ਸਾਰਿਆਂ ਦਾ, ਗੁਰੂ ਮਿਹਰ ਕਰੇਗਾ। ਧੰਨਵਾਦ ਜੀ।